ਇਸ ਸਮਾਗਮ ਨੂੰ ਬੇਨਤੀ ਕਰਾਂ ਮੈਡਮ ਜੈਦੀਪ ਕੌਰ ਜੀ, ਅੱਜ ਫਸਟ ਟਾਈਮ ਹੈ ਉਹ ਕਵਿਤਾ ਲੈ ਕੇ ਆਏ ਹੈ ਇਸ ਮੌਕੇ ਤੇ। ਜੈਦੀਪ ਕੌਰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਠੀਕ ਹੈ, ਤੋ ਧਿਆਨ ਕਰਨਾ ਸਾਰੇ। ਅੱਜ ਮੈਂ ਗੱਲ ਕਰਦੀ ਹਾਂ ਇੱਕ ਐਸੀ ਸ਼ਖਸੀਅਤ ਦੀ, ਸਾਡੇ ਸਕੂਲ ਦੀ ਸ਼ਾਨ ਦੀ, ਸ਼੍ਰੀ ਰਾਕੇਸ਼ ਸ਼ਰਮਾ ਜੀ ਦੀ। ਨਿੱਘਾ ਸੁਭਾਅ ਤੇ ਹੱਸਦਾ ਚਿਹਰਾ ਸਰ ਦਾ, ਕਦੇ ਨਾ ਗੁੱਸਾ ਆਉਂਦਾ ਸਰ ਨੂੰ। ਜਦੋਂ ਸਕੂਲ ਦੇ ਇੰਚਾਰਜ ਸੀ ਹੁੰਦੇ, ਜਿਸ ਦਿਨ ਪ੍ਰਿੰਸੀਪਲ ਸਰ ਮੀਟਿੰਗ ਤੇ ਹੁੰਦੇ ਸੀ ਤਾਂ ਸਰ ਇੰਚਾਰਜ ਹੁੰਦੇ ਸੀ ਸਾਡੇ। ਸਕੂਲ ਵਿੱਚ ਰਾਊਂਡ ਤੇ ਸੀ ਜਾਂਦੇ, ਕਹਿੰਦੇ ਕਿਸੇ ਨੂੰ ਕੁਝ ਵੀ ਨਾ, ਬੱਚੇ ਜਮਾਤਾਂ ਵਿੱਚ ਆਪ ਬਿਠਾਉਂਦੇ। ਪੱਖੇ ਲਾਈਟਾਂ ਠੀਕ ਕਰਾਉਣ ਦੀ ਹਰ ਵੇਲੇ ਫਿਕਰ ਸੀ ਕਰਦੇ। ਜਦੋਂ ਵੀ ਕੋਈ ਡਾਕ ਸੀ ਆਉਂਦੀ, ਵਾਰੋ ਵਾਰੀ ਫੋਨ ਮਿਲਾਉਂਦੇ। ਆਖਿਰ ਕੰਪਿਊਟਰ ਲੈਬ ਵਿੱਚ ਆਉਂਦੇ, ਸਾਰੀ ਡਾਕ ਸੀ ਸਿਰੇ ਚੜਾਉਂਦੇ। ਜਦੋਂ ਵੀ ਕੋਈ ਮੁਸੀਬਤ ਪੈਂਦੀ, ਕੋਈ ਗੱਲ ਨਹੀਂ, ਹੱਲ ਕਰਦੇ ਹਾਂ ਕਹਿ ਕੇ ਸ਼ਾਂਤ ਕਰਾਉਂਦੇ। ਵਿਦਿਆਰਥੀਆਂ ਨੂੰ ਅੰਗਰੇਜ਼ੀ ਪੜ੍ਹਾ ਕੇ ਨੰਬਰ ਬਟਾ ਬਟਾ, ਮਤਲਬ ਸੌ ਬਟਾ ਸੌ ਦਵਾਉਂਦੇ। ਵਿਦਿਆਰਥੀ ਵਿਦਿਆਰਥਣਾਂ ਨੂੰ ਪੜ੍ਹਾਈ ਦੇ ਨਾਲ ਨਾਲ ਸਮਾਜਿਕ ਪਰਿਵਾਰਕ ਜੀਵਨ ਜਾਂਚ ਸਿਖਾਉਂਦੇ। ਹੁਣ ਮੈਂ ਗੱਲ ਕਰਾਂਗੀ ਆਪਣੀ ਕੈਬ ਦੀ, ਠੀਕ ਹੈ। ਜਦੋਂ ਵੀ ਮੋਹਾਲੀ ਵਾਲੀ ਕੈਬ ਨਾ ਆਉਂਦੀ, ਮੁਸੀਬਤ ਸਭ ਨੂੰ ਪੈ ਜਾਂਦੀ ਸੀ। ਸ਼ਰਮਾ ਜੀ ਜੀ ਆਪਣੀ ਗੱਡੀ ਲਿਆ ਕੇ ਮੁਸੀਬਤ ਸਭ ਦੀ ਦੂਰ ਭਜਾਉਂਦੇ। ਕੈਬ ਡਰਾਈਵਰ ਜਦ ਕੈਬ ਤੇਜ਼ ਚਲਾਉਂਦੇ, ਉਸਨੂੰ ਬਿਨਾਂ ਕੁਝ ਕਹਿ ਕੇ ਆਪਣਾ ਫੋਨ ਉਹਦੇ ਅੱਗੇ ਐਵੇਂ ਕਰ ਦਿੰਦੇ, ਸਮਾਂ ਦਿਖਾਉਂਦੇ ਤੇ ਕੈਬ ਦੀ ਸਪੀਡ ਘੱਟ ਕਰਾਉਂਦੇ। ਸ਼ਰਮਾ ਸਰ ਦੀਆਂ ਗੱਲਾਂ ਵਿੱਚ ਹਮੇਸ਼ਾ ਰਹਿੰਦੇ ਬੌਬੀ, ਰਾਜਾ ਤੇ ਤਾਨੀ। ਸਾਡੇ ਨਾਲ ਉਹਨਾਂ ਦੀਆਂ ਗੱਲਾਂ ਕਰ ਸਮਾਂ ਬਿਤਾਇਆ, ਭੁੱਲਣਾ ਨਹੀਂ ਭੁੱਲਣਾ ਨਹੀਂ ਬਿਤਾਇਆ ਸਮਾਂ ਪੁਰਾਣਾ, ਨਾ ਇਹ ਵਾਰ-ਵਾਰ ਹੀ ਆਉਣਾ। ਦਿਲ ਦਿਮਾਗ ਵਿੱਚ ਸਦਾ ਹੀ ਰਹਿਣਾ ਸ਼ਰਮਾ ਸਰ ਦਾ ਨਿੱਘਾ ਸੁਭਾਅ ਤੇ ਹੱਸਦੇ ਰਹਿਣਾ। ਧੰਨਵਾਦ।
ਮੈਡਮ ਜੈਦੀਪ ਕੌਰ ਜੀ ਨੇ ਬਹੁਤ ਹੀ ਵਧੀਆ ਕਾਵਿਕ ਰੂਪ ਦੇ ਵਿੱਚ ਆਪਣਾ ਜਿਹੜੀ ਸਾਂਝ ਹੈ ਸ਼ਰਮਾ ਜੀ ਨਾਲ ਸਾਂਝੀ ਕੀਤੀ। ਸੋ ਹੁਣ ਸਮਾਗਮ ਨੂੰ ਥੋੜਾ ਜਿਹਾ ਹੋਰ ਰੰਗਾਰੰਗ ਬਣਾਉਂਦੇ ਮੈਂ ਮੰਚ ਤੇ ਸੱਦਾ ਦਵਾਂ ਸਾਡੇ music teacher, music mistress madam Kamalpreet Kaur ji, ਉਹ ਗਾਣੇ ਨਾਲ ਇਸ ਮੌਕੇ ਆਪਣੀ ਹਾਜ਼ਰੀ ਲਵਾਉਣ। ਮੈਡਮ ਕਮਲਪ੍ਰੀਤ ਕੌਰ।
ਕਿਵੇਂ ਤੈਨੂੰ ਛੱਡ ਜਾਵਾਂ, ਤੇ ਰੱਬ ਕਰੇ ਮੈਂ ਮਰ ਜਾਵਾਂ। ਓ ਤੇ ਅੱਲਾ ਕਰੇ ਮੈਂ ਮਰ ਜਾਵਾਂ।
ਲੱਭਣੀ ਨੀ ਤੇਰੇ ਜਿਹੀ ਚੀਜ਼ ਏ ਜਹਾਨ ਦੀ, ਰੱਖ ਕੇ ਕੁਰਾਨ ਤੇ। ਲੱਭਣੀ ਨੀ ਤੇਰੇ ਜਿਹੀ ਚੀਜ਼ ਏ ਜਹਾਨ ਦੀ। ਸੌਂਹ ਤੇਰੀ ਖਾਵਾਂ ਹੱਥ ਰੱਖ ਕੇ ਕੁਰਾਨ ਤੇ, ਫੁੱਲਾਂ ਜਿਹਾ ਦਿਲ ਤੇਰਾ ਕਦੇ ਜੇ ਦੁਖਾਵਾਂ, ਫੁੱਲਾਂ ਜਿਹਾ ਦਿਲ ਤੇਰਾ ਕਦੇ ਜੇ ਦੁਖਾਵਾਂ, ਤੇ ਰੱਬ ਕਰੇ ਮੈਂ ਮਰ ਜਾਵਾਂ। ਓ ਤੇ ਅੱਲਾ ਕਰੇ ਮੈਂ ਮਰ। ਲੱਭਣੀ ਨੀ ਤੇਰੇ ਜਿਹੀ ਚੀਜ਼ ਏ ਜਹਾਨ ਦੀ, ਸੌਂਹ ਤੇਰੀ ਖਾਵਾਂ ਹੱਥ ਰੱਖ ਕੇ ਕੁਰਾਨ ਤੇ, ਫੁੱਲਾਂ ਜਿਹਾ ਦਿਲ ਤੇਰਾ ਕਦੇ ਜੇ ਦੁਖਾਵਾਂ, ਤੇ ਰੱਬ ਕਰੇ ਮੈਂ ਮਰ ਜਾਵਾਂ। ਓ ਤੇ ਅੱਲਾ ਕਰੇ ਮੈਂ ਮਰ ਜਾਵਾਂ। ਸੋਹਣੀਏ ਜੇ ਤੇਰੇ ਨਾਲ ਦਗਾ ਮੈਂ ਕਮਾਵਾਂ, ਸੋਹਣੀਏ ਜੇ ਤੇਰੇ ਨਾਲ ਦਗਾ ਮੈਂ ਕਮਾਵਾਂ, ਤੇ ਰੱਬ ਕਰੇ ਮੈਂ ਮਰ ਜਾਵਾਂ। ਓ ਤੇ ਅੱਲਾ ਕਰੇ ਮੈਂ ਮਰ ਜਾਵਾਂ। ਹਾਏ ਤੇ ਰੱਬ ਕਰੇ ਮੈਂ ਮਰ ਜਾਵਾਂ।
ਮੈਡਮ ਕਮਲਪ੍ਰੀਤ ਕੌਰ ਜੀ ਨੇ ਬਹੁਤ ਹੀ ਪਿਆਰੇ Song ਦੇ ਨਾਲ ਆਪਣੀ ਹਾਜ਼ਰੀ ਲਵਾਈ ਹੈ।
ਹਾਏ ਸੁਪਨਾ ਸਾਕਾਰ ਹੋ ਗਿਆ, ਬੇੜਾ ਸਭ ਪਾਰ ਹੋ ਗਿਆ, ਜੱਗ ਤੇ ਸਤਿਕਾਰ ਹੋ ਗਿਆ, ਦਿਲਾਂ ਤੇ ਰਾਜ ਹੋ ਗਿਆ। ਐਨੀ ਰੱਬ ਕਿਰਪਾ ਕਰਤੀ, ਝੋਲੀ ਖੁਸ਼ੀਆਂ ਨਾਲ ਭਰਤੀ। ਐਨੀ ਰੱਬ ਕਿਰਪਾ ਕਰਤੀ, ਝੋਲੀ ਖੁਸ਼ੀਆਂ ਨਾਲ ਭਰਤੀ। ਮਿਹਨਤ ਤੇਰੀ ਲਗਨ ਸੋਹਣਿਆ, ਮਿਹਨਤ ਤੇਰੀ ਲਗਨ ਸੋਹਣਿਆ, ਨਾਮ ਚਮਕਾ ਗਈਆਂ। ਹੋਰ ਕੀ ਲੈਣਾ ਦਿਲਾ ਤੂੰ, ਹੋਰ ਕੀ ਚਾਹੁੰਦਾ ਦਿਲਾ ਤੂੰ, ਖੁਸ਼ੀਆਂ ਘਰ ਆ ਗਈਆਂ। ਹੋਰ ਕੀ ਲੈਣਾ ਦਿਲਾ ਤੂੰ। ਭੋਲੀ ਜਿਹੀ ਸੂਰਤ ਹੋ, ਭੋਲੀ ਜਿਹੀ ਸੂਰਤ ਰੱਬ ਵੇਲੇ ਬੈਠ ਬਣਾਈ ਏ। ਉਸ ਤੋਂ ਵੀ ਸੋਹਣੀ, ਹਾਏ ਉਸ ਤੋਂ ਵੀ ਸੋਹਣੀ ਰੂਹ ਸੂਰਤ ਦੇ ਵਿੱਚ ਪਾਈ ਏ। ਤੇਰਾ ਇਸ ਦੁਨੀਆ ਤੇ ਆਉਣਾ ਵੇ, ਤੇਰਾ ਇਸ ਦੁਨੀਆ ਤੇ ਆਉਣਾ ਵੇ ਮਨਜ਼ੂਰ ਹੋ ਗਿਆ। ਤੇਰੇ ਨਾਲ ਰਹਿ ਕੇ ਸੱਜਣਾ ਵੇ ਦੁੱਖ ਦੂਰ ਹੋ ਗਿਆ। ਤੇਰੇ ਨਾਲ ਰਹਿ ਕੇ ਸੱਜਣਾ ਵੇ ਦੁੱਖ ਦੂਰ ਹੋ ਗਿਆ। ਤੁਸੀਂ ਨਿਰ ਤੁਸੀਂ ਨਿਰਾ ਖਜ਼ਾਨਾ ਪਿਆਰਾਂ ਦਾ, ਸਭ ਖੜ ਖੜ ਗੱਲਾਂ ਕਰਦੇ ਨੇ। ਤੂੰ ਨਿਰਾ ਖਜ਼ਾਨਾ ਪਿਆਰਾਂ ਦਾ, ਸਭ ਖੜ ਖੜ ਗੱਲਾਂ ਕਰਦੇ ਨੇ। ਜਦ ਨਾਲ ਮਿਲਾ ਕੇ ਬੋਲੇ, ਜਦ ਨਾਲ ਲਿਆਕਤ ਬੋਲਦੇ, ਬੁੱਲਾਂ ਚ ਫੁੱਲ ਜਿਉਂ ਝੜਦੇ ਨੇ। ਦੂਣਾ ਮੁਰਝਾਏ ਚਿਹਰਿਆਂ ਦਾ, ਦੂਣਾ ਮੁਰਝਾਏ ਚਿਹਰਿਆਂ ਦਾ ਨੂਰ ਹੋ ਗਿਆ। ਤੇਰੇ ਨਾਲ ਰਹਿ ਕੇ ਸੱਜਣਾ ਵੇ ਦੁੱਖ ਦੂਰ ਹੋ ਗਿਆ। ਤੇਰੇ ਨਾਲ ਰਹਿ ਕੇ ਸੱਜਣਾ ਵੇ ਦੁੱਖ ਦੂਰ ਹੋ ਗਿਆ। ਸਿਰ ਝੁਕਦਾ ਤੇਰੇ ਸੁਭਾਅ ਅੱਗੇ, ਤੇਰੇ ਕੁਲ ਦੁਨੀਆ ਵਿੱਚ ਨਾ ਹੋਵੇ। ਸਿਰ ਝੁਕਦਾ ਤੇਰੇ ਸੁਭਾਅ ਅੱਗੇ, ਤੇਰਾ ਕੁਲ ਦੁਨੀਆ ਵਿੱਚ ਨਾ ਹੋਵੇ। ਹਰ ਇੱਕ ਨਾਲ ਬਣਿਆ ਪਿਆਰ ਰਹੇ, ਜਿੱਥੇ ਜਾਵੇਂ ਤਨ ਤਨ ਥਾਂ ਹੋਵੇ। ਉਮਰਾਂ ਲਈ ਤੇਰੇ ਬੋਲਾਂ ਦਾ, ਉਮਰਾਂ ਲਈ ਤੇਰੇ ਬੋਲਾਂ ਦਾ ਸਰੂਰ ਹੋ ਗਿਆ।
ਤੇਰੇ ਨਾਲ ਰਹਿ ਕੇ ਸੱਜਣਾ ਵੇ ਦੁੱਖ ਦੂਰ ਹੋ ਗਿਆ, ਤੇਰੇ ਨਾਲ ਰਹਿ ਕੇ ਸੱਜਣਾ ਵੇ ਦੁੱਖ ਦੂਰ ਹੋ ਗਿਆ। ਮੇਰੇ ਸਾਹਾਂ ਦੇ ਵਿੱਚ ਤੂੰ ਰਹੇ, ਮੇਰੇ ਸਾਹਾਂ ਦੇ ਵਿੱਚ ਤੂੰ ਰਹੇ, ਇਹ ਮਨ ਹੈ ਕਿਰਨੇ ਨਿਮਾਣੇ ਦਾ। ਹੁਣ ਕਿਸ ਦੁਨੀਆ ਵਿੱਚ ਜਾ ਵਸਣਾ, ਪਤਾ ਦੱਸ ਜੀ ਉਸ ਟਿਕਾਣੇ ਦਾ। ਹੁਣ ਕਿਸ ਦੁਨੀਆ ਵਿੱਚ ਜਾ ਵਸਣਾ, ਪਤਾ ਦੱਸ ਜੀ ਉਸ ਟਿਕਾਣੇ ਦਾ। ਸੁਣ ਕੇ ਤੇਰੇ ਤੁਰ ਜਾਣ ਤੇ, ਹਾਏ ਸੁਣ ਕੇ, ਹਾਏ ਸੁਣ ਕੇ ਤੇਰੇ ਤੁਰ ਜਾਣ ਤੇ ਲਹੂਰ ਹੋ ਗਿਆ। ਤੇਰੇ ਨਾਲ ਰਹਿ ਕੇ ਸੱਜਣਾ ਵੇ ਦੁੱਖ ਦੂਰ ਹੋ ਗਿਆ, ਤੇਰੇ ਨਾਲ ਰਹਿ ਕੇ ਸੱਜਣਾ ਵੇ ਦੁੱਖ ਦੂਰ ਹੋ ਗਿਆ। ਸ਼ਰਮਾ ਜੀ ਦੁੱਖ ਦੂਰ ਹੋ ਗਿਆ।
ਸੋਨੇ ਦੀ ਇੱਕ ਮਾਇਆ, ਹਾਏ ਰੱਬ ਤੈਨੂੰ ਕਲਮ ਦਿੱਤੀ, ਐਡੇ ਜ਼ੁਲਮ ਨਾ ਲਿਖ ਮਾਇਆ। ਤੈਨੂੰ ਖਬਰ ਨਾ ਕੋਈ ਜਿਹੜੀ ਸਾਡੇ ਨਾਲ ਹੋਈ, ਜਿਵੇਂ ਉਜੜਿਆ ਅਸੀਂ ਉਵੇਂ ਉਜੜੇ ਨਾ ਕੋਈ। ਕਿੱਦਾਂ ਕਰੀਦਾ ਗੁਜ਼ਾਰਾ, ਕਿੱਦਾਂ ਕਰੀਦਾ ਗੁਜ਼ਾਰਾ, ਹਾਏ ਕਰੀਦਾ ਗੁਜ਼ਾਰਾ, ਸਾਡਾ ਰੱਬ ਜਾਣਦਾ ਸਾਨੂੰ ਕਿੰਨਾ ਤੂੰ ਪਿਆਰਾ। ਸਾਡਾ ਰੱਬ ਜਾਣਦਾ, ਸਾਡਾ ਰੱਬ ਜਾਣਦਾ, ਸਾਡਾ ਰੱਬ ਜਾਣਦਾ। ਜਦੋਂ ਜੁੜੇ ਸੀਗੇ ਡਾਢਿਆਂ ਵਸੀਲਿਆਂ ਦੇ ਵਾਂਗ, ਜਦੋਂ ਖੇਡਣ ਤੇ ਆਏ ਖਿੜੇ ਤਿਲਿਆਂ ਦੇ ਵਾਂਗ, ਜੁੜੇ ਸੀਗੇ ਡਾਢਿਆਂ ਵਸੀਲਿਆਂ ਦੇ ਵਾਂਗ, ਜਦੋਂ ਖੇਡਣ ਤੇ ਆਏ ਖਿੜੇ ਤਿਲਿਆਂ ਦੇ ਵਾਂਗ, ਤਿਲਿਆਂ ਦੇ ਵਾਂਗ। ਮਜਬੂਰੀ ਸੀ ਜਾਂ ਲਾਰਾ, ਮਜਬੂਰੀ ਸੀ ਜਾਂ ਲਾਰਾ, ਹਾਏ ਮਜਬੂਰੀ ਸੀ ਜਾਂ ਲਾਰਾ, ਸਾਡਾ ਰੱਬ ਜਾਣਦਾ ਸਾਨੂੰ ਕਿੰਨਾ ਤੂੰ ਪਿਆਰਾ।
ਸਾਡਾ ਰੱਬ ਜਾਣਦਾ, ਸਾਡਾ ਰੱਬ ਜਾਣਦਾ, ਸਾਡਾ ਰੱਬ ਜਾਣਦਾ। ਇਹਨਾਂ ਨਵਿਆਂ ਦੇ ਨਸ਼ਿਆਂ 'ਚ ਚੂਰ ਹੋ ਗਏ, ਦੱਸ ਕਿਹੜੀ ਗੱਲ ਛੱਡ ਸਾਨੂੰ ਦੂਰ ਹੋ ਗਏ। ਹਾਏ, ਨਵਿਆਂ ਦੇ ਨਸ਼ਿਆਂ 'ਚ ਚੂਰ ਹੋ ਗਏ, ਦੱਸ ਕਿਹੜੀ ਗੱਲ ਛੱਡ ਸਾਨੂੰ ਦੂਰ ਹੋ ਗਏ। ਕੀ ਕੀ ਕਹਿੰਦਾ ਜੱਗ ਸਾਰਾ, ਕੀ ਕੀ ਕਹਿੰਦਾ ਜੱਗ ਸਾਰਾ, ਹਾਏ ਕਹਿੰਦਾ ਜੱਗ ਸਾਰਾ, ਸਾਡਾ ਰੱਬ ਜਾਣਦਾ ਸਾਨੂੰ ਕਿੰਨਾ ਤੂੰ ਪਿਆਰਾ। ਸਾਡਾ ਰੱਬ ਜਾਣਦਾ, ਸਾਡਾ ਰੱਬ ਜਾਣਦਾ, ਸਾਡਾ ਰੱਬ ਜਾਣਦਾ।
ਜਿਹੜਾ ਉਹ ਸਵੇਰੇ ਗਾਣਾ ਸੁਣਾਇਆ ਸੀ ਹੁਣੇ, ਉਹ ਮਜਬੂਰੀ ਸੀ ਜਾਂ ਲਾਰਾ, ਇਹ ਇਹ ਲਾਈਨਾਂ ਦੁਬਾਰਾ ਸੁਣਾਈ ਜਰਾ।
ਮਜਬੂਰੀ ਸੀ ਜਾਂ ਲਾਰਾ, ਸਾਡਾ ਰੱਬ ਜਾਣਦਾ ਸਾਨੂੰ ਕਿੰਨਾ ਤੂੰ ਪਿਆਰਾ, ਸਾਡਾ ਰੱਬ ਜਾਣਦਾ।
ਆ ਦੇਖੋ, ਮਜਬੂਰੀ ਸੀ ਜਾਂ ਲਾਰਾ, ਸਾਡਾ ਰੱਬ ਜਾਣਦਾ ਸਾਨੂੰ ਕਿੰਨਾ ਤੂੰ ਪਿਆਰਾ।
ਸਾਡਾ ਰੱਬ ਜਾਣਦਾ ਸਾਨੂੰ ਕਿੰਨਾ, ਸਾਡਾ ਰੱਬ ਜਾਣਦਾ।
ਉਹ ਮੇਰੇ ਬੈਠੇ ਬੈਠੇ ਧਿਆਨ ਚ ਆ ਗਈ ਵੀ ਮੱਝ ਮੂੰਹ ਭੂਰੀ ਸੀ ਜਾਂ ਕਾਲੀ, ਇਹ ਤਾਂ ਰੱਬ ਜਾਣਦਾ, ਸਾਡਾ ਢਾਹ ਗਈ ਗੁਹਾਰਾ ਸਾਰਾ ਜੱਗ ਜਾਣਦਾ। ਮਤਲਬ ਮੱਝ ਪਤਾ ਨਹੀਂ ਕਿਹੜੀ ਸੀ, ਪਰ ਮੇਰਾ ਗੁਹਾਰਾ ਢਹਿ ਗਿਆ। ਸ਼ਰਮਾ ਜੀ, ਸ਼ਾਇਰੀ ਤੁਹਾਡੀ ਪੂਰੀ ਕਰਤੀ ਹੈ।
ਚਾਹੇ ਸ਼ੇਰ ਚਾਹੇ ਬਈ ਬਾਕੀ ਚੁੱਪ ਕਰੋ ਪਲੀਜ਼।
ਮੈਂ ਮੈਂ ਇਹ ਕਹਿਣਾ ਚਾਹੁੰਦਾ ਸਵੇਰ ਦੀ ਪਾ- ਪਾਰਟੀ 'ਚ ਵੀ ਸ਼ਰਮਾ ਜੀ ਤੇ ਜਿਹੜਾ ਸ਼ਰਮਾ ਜੀ ਦਾ ਫਸਟ ਨੇਮ ਹੈ ਉਹ ਭੁੱਲ ਕੇ ਮਤਲਬ ਸੈਕੰਡ ਨੇਮ ਉਹਨਾਂ ਦਾ ਭਾਰੀ ਹੋਇਆ ਪਿਆ ਉਹਨਾਂ ਤੇ, ਸ਼ਰਮਾ ਜੀ ਸ਼ਰਮਾ ਜੀ, ਕਿ ਕੋਈ ਉਹਨੂੰ ਰਕੇਸ਼ ਜੀ ਨਾਲ ਸੰਬੋਧਿਤ ਹੀ ਨਹੀਂ ਕਰਦਾ। ਮੈਂ ਚਾਹੁੰਦਾ ਵੀ ਉਹ ਰਕੇਸ਼ ਜੀ ਮਤਲਬ ਹੁਣ ਵਾਲੀ ਉਦੋਂ ਬਾਅਦ ਵਾਲੀ ਜ਼ਿੰਦਗੀ ਥੋੜ੍ਹਾ ਜਿਹਾ ਰਕੇਸ਼ ਨੂੰ ਡਿਵੈਲਪ ਕਰਨ ਵੀ ਉਹ ਉਹ ਜ਼ਿੰਦਗੀ ਜਿਉਣ।
ਠੀਕ ਹੈ
ਇੱਕ ਗੱਲ ਸਾਰੇ ਉਹਨਾਂ ਦੀ ਤਾਰੀਫ ਕਰਦੇ ਵੀ ਉਹ ਸ਼ਾਂਤ ਨੇ, ਗਹਿਰੇ ਨੇ, ਹੋਰ ਨੇ। ਉਹਦੇ ਤੇ ਮੈਂ ਇੱਕ ਇੰਨੀ ਕੁ ਚੀਜ਼ ਲਿਖਣੀ ਮਤਲਬ ਕਹੀ ਆ ਵੀ गहरा कहते हो, शांत कहते हो,
ਸ਼ਰਮਾ ਜੀ, ਸ਼ੇਰ ਆ ਗਿਆ। ਗਹਿਰਾ ਕਹਤੇ ਹੋ ਸ਼ਾਂਤ, ਉੱਚੀ ਥੋੜਾ ਜਿਹਾ।
शांत कहते हो,
ਗਹਿਰਾ ਕਹਤੇ ਹੋ ਸ਼ਾਂਤ ਕਹਤੇ ਹੋ, ਸਮੁੰਦਰ ਕਹਤੇ ਹੋ।
समुंदर कहते हो, बहुत से दरिया मिले हैं मेरे में, ऐसे ही कतरा समुंदर नहीं बन जाता।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਦੇਖੋ, ਸਾਰੀ ਮਹਿਫਲ ਸ਼ਰਮਾ ਜੀ ਦੇ ਰੰਗ 'ਚ ਰੰਗੀ ਗਈ।
ਵਾਲੀ ਤੇ ਸ਼ਮਸ
ਪੋਸ਼ ਲੁਹਾਇਆ, ਬੁੱਲ੍ਹਾਂ ਤੇ ਕਬਰੇ ਜਿੱਤੇ ਫਿਰ ਸੀ ਤੇ ਅੱਲਾ ਅੱਲਾ ਆਇਆ।
ਵਾਹ ਜੀ ਵਾਹ। ਕੱਢ ਦੇ, ਕੱਢ ਦੇ।
ਉਹ ਜਦ ਮਨਸੂਰ ਨੂੰ ਯਾਰ ਦੀ ਖਾਤਰ ਸੂਲੀ ਤੇ ਲਟਕਾਇਆ, ਜਦ ਮਨਸੂਰ ਨੂੰ ਯਾਰ ਦੀ ਖਾਤਰ ਸੂਲੀ ਤੇ ਲਟਕਾਇਆ, ਐਨਲ ਹੱਕ ਕੇ ਬੁੱਲਾਂ ਵਿੱਚੋਂ ਹੱਸ ਕੇ ਸੀ ਫਰਮਾਇਆ, ਮੇਰੇ ਯਾਰ ਨੂੰ, ਮੇਰੇ ਯਾਰ ਨੂੰ ਮੰਦਾ ਨਾ ਬੋਲੀ, ਮੇਰੀ ਭਾਵੇਂ ਜਿੰਦ ਕੱਢ ਲੈ, ਮੇਰੇ ਯਾਰ ਨੂੰ।
ਓਏ ਹੋਏ ਹੋਏ ਹੋਏ। ਓਏ ਹੋਏ। ਮੇਰੀ ਭਾਵੇਂ ਜਿੰਦ ਕੱਢ ਲੈ।
ਸਾਨੂੰ ਯਾਰ।